ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਗੱਲ ਕਰਾਂਗੇ ਇੱਕ ਐਸੇ ਦਾਨ ਦੀ ਜਿਸ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਚਮਤਕਾਰੀ ਬਦਲਾਅ ਆਵੇਗਾ। ਜੇਕਰ ਤੁਸੀਂ ਇਹ ਦਾਨ ਕਰਨਾ ਸ਼ੁਰੂ ਕਰ ਦਵੋਗੇ ਤਾਂ ਤੁਹਾਡੀ ਜ਼ਿੰਦਗੀ ਦੀਆਂ ਤਮਾਮ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਦੂਸਰੇ ਪਾਸੇ ਸਿੱਖ ਧਰਮ ਦੇ ਵਿੱਚ ਦਾਨ ਦਾ ਨਾਮ ਦਸਵੰਧ ਹੈ। ਜੇਕਰ ਅਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਦਸਵੰਧ ਸਿੱਖੀ ਵਿੱਚ ਸਭ ਤੋਂ ਵੱਡੇ ਤੇ ਸਭ ਤੋਂ ਪਵਿੱਤਰ ਸਿਧਾਂਤਾਂ ਵਿੱਚੋਂ ਇੱਕ ਹੈ। ਇਹ ਕੋਈ ਟੈਕਸ ਨਹੀਂ, ਇਹ ਤਾਂ ਗੁਰੂ ਨਾਲ ਪਿਆਰ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਜੀ ਨੇ 1699 ਵਿੱਚ ਖਾਲਸਾ ਸਾਜਨਾ ਵੇਲੇ ਸਾਫ਼ ਬਚਨ ਕੀਤਾ, ਦਸਵੰਧ ਗੁਰੂ ਕਾ ਹੋਵੇ। ਭਾਵ ਜੋ ਵੀ ਕਮਾਈ ਹੋਵੇ ਉਸ ਦਾ ਦਸਵਾਂ ਹਿੱਸਾ ਗੁਰੂ ਦਾ ਹੈ। ਇਹ ਗੁਰੂ ਦਾ ਹੱਕ ਹੈ, ਸਾਡਾ ਕਰਜ਼ ਹੈ। ਜਦੋਂ ਅਸੀਂ ਦਸਵੰਧ ਕੱਢਦੇ ਹਾਂ ਤਾਂ ਮਨ ਵਿੱਚੋਂ ਮੈਂ ਦਾ ਵਾਲਾ ਹੰਕਾਰ ਖਤਮ ਹੋ ਜਾਂਦਾ ਹੈ, ਕਿਉਂਕਿ ਕਈ ਇਨਸਾਨ ਕਹਿ ਦਿੰਦੇ ਆ ਕਿ ਇਹ ਤਾਂ ਸਿਰਫ ਤੇ ਸਿਰਫ ਮੈਂ ਹੀ ਕਮਾਇਆ। ਜਦੋਂ ਅਸੀਂ ਦਸਵੰਧ ਗੁਰੂ ਘਰ ਦੇ ਕੇ ਆਉਂਦੇ ਹਾਂ ਤਾਂ ਸਾਡੇ ਅੰਦਰ ਕਿਤੇ ਨਾ ਕਿਤੇ ਇਹ ਮੈਂ ਖਤਮ ਹੁੰਦੀ ਹੈ। ਅਸੀਂ ਇਹ ਮੰਨ ਲੈਂਦੇ ਹਾਂ ਕਿ ਵਾਹਿਗੁਰੂ ਨੇ ਦਿੱਤਾ ਹੈ, ਮੈਂ ਤਾਂ ਸਿਰਫ ਨਿਮਾਣਾ ਜਿਹਾ ਸੇਵਕ ਹਾਂ। ਦਸਵੰਧ ਸਿੱਧਾ ਗੁਰੂ ਦੀ ਗੋਲਕ ਵਿੱਚ ਜਾਂਦਾ ਹੈ, ਉੱਥੋਂ ਲੰਗਰ ਚੱਲਦਾ ਹੈ, ਸਿੱਖੀ ਦਾ ਪ੍ਰਚਾਰ ਹੁੰਦਾ ਹੈ, ਬੇਸਹਾਰਿਆਂ ਦੀ ਮਦਦ ਹੁੰਦੀ ਹੈ, ਸਕੂਲ ਹਸਪਤਾਲ ਚੱਲਦੇ ਨੇ। ਭਾਵ ਤੁਹਾਡਾ ਦਸਵੰਧ ਕਿਸੇ ਇੱਕ ਬੰਦੇ ਦੀ ਜੇਬ ਵਿੱਚ ਨਹੀਂ, ਸਗੋਂ ਪੂਰੀ ਮਾਨਵਤਾ ਦੀ ਸੇਵਾ ਵਿੱਚ ਲੱਗਦਾ ਹੈ। ਦਸਵੰਧ ਬਹੁਤ ਤਰ੍ਹਾਂ ਦਾ ਹੁੰਦਾ ਹੈ। ਜ਼ਰੂਰੀ ਨਹੀਂ ਕਿ ਤੁਸੀਂ ਜੇਕਰ ਗੁਰੂ ਘਰ ਨਹੀਂ ਜਾ ਸਕਦੇ ਤਾਂ ਤੁਸੀਂ ਦਸਵੰਧ ਆਪਣੇ ਆਸ-ਪਾਸ ਵੀ ਲਗਾ ਸਕਦੇ ਹੋ ਕੱਢ ਕੇ। ਕਿਸੇ ਲੋੜਵੰਦ ਧੀ ਪੁੱਤਰ ਦੀ ਕਿਸੇ ਦੀ ਫੀਸ ਸਕੂਲ ਦੀ ਭਰ ਕੇ, ਕਿਤਾਬਾਂ ਲੈ ਕੇ, ਪੈਨਸਲਾਂ ਲੈ ਕੇ, ਜਾਂ ਫਿਰ ਕਿਸੇ ਗਰੀਬ ਮਾਂ-ਬਾਪ ਦੀ, ਬਜ਼ੁਰਗ ਦੀ ਦਵਾਈ ਉਸ ਨੂੰ ਲੋੜ ਅਨੁਸਾਰ ਲੈ ਕੇ ਦੇਣੀ। ਜਿਵੇਂ ਦੁੱਧ ਵਿੱਚ ਇੱਕ ਬੂੰਦ ਨਿੰਬੂ ਪਾ ਕੇ ਸਾਰਾ ਦਹੀਂ ਬਣ ਜਾਂਦਾ ਹੈ, ਉਵੇਂ ਦਸਵੰਧ ਕੱਢਣ ਨਾਲ ਬਾਕੀ 90% ਦੀ ਕਮਾਈ ਵੀ ਪਵਿੱਤਰ ਤੇ ਬਰਕਤ ਵਾਲੀ ਹੋ ਜਾਂਦੀ ਹੈ। ਜਿਹੜੇ ਦਸਵੰਧ ਨਹੀਂ ਕੱਢਦੇ ਉਹ ਸਾਰੀ ਕਮਾਈ ਅਪਵਿੱਤਰ ਰਹਿ ਜਾਂਦੀ ਹੈ ਉਹਨਾਂ ਦੀ, ਭਾਵੇਂ ਉਹ ਕਰੋੜਾਂ ਦੇ ਹਿਸਾਬ ਨਾਲ ਕਿਉਂ ਨਹੀਂ ਕਮਾਉਂਦੇ। ਜਦੋਂ ਉਹ ਦਸਵੰਧ ਨਹੀਂ ਕੱਢਦੇ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਉਹ ਦਸਵੰਧ ਜਾਂ ਤਾਂ ਫਿਰ ਕਿਸੇ ਬਿਮਾਰੀ ਦੇ ਰੂਪ ਵਿੱਚ, ਜਾਂ ਫਿਰ ਘਰ ਦੇ ਵਿੱਚ ਪੁੱਤਰ ਦਾ ਕਿਸੇ ਮਾੜੀ ਸੰਗਤ ਦੇ ਵਿੱਚ ਪੈ ਜਾਣਾ, ਇਸ ਤਰ੍ਹਾਂ ਮਾੜਿਆਂ ਕੰਮਾਂ ਦੇ ਵਿੱਚ ਉਹ ਦਸਵੰਧ ਨਿਕਲ ਜਾਂਦਾ ਹੈ। ਜਦੋਂ ਤੁਸੀਂ ਦਸਵੰਧ ਦਿੰਦੇ ਹੋ ਤਾਂ ਗੁਰੂ ਤੁਹਾਨੂੰ ਆਪ ਆ ਕੇ ਲੈ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਹਨ, ਘਾਲ ਖਾਏ ਕਿਛ ਹੱਥ ਦੇ, ਨਾਨਕ ਰਾਹ ਪਛਾਣਿਆ ਸੇ। ਭਾਵ ਜੋ ਮਿਹਨਤ ਦੀ ਕਮਾਈ ਵਿੱਚੋਂ ਕੁਝ ਦਾਨ ਕਰਦਾ ਹੈ, ਉਹ ਹੀ ਅਸਲ ਮਾਰਗ ਤੇ ਚੱਲਦਾ ਹੈ। ਦਸਵੰਧ ਨੂੰ ਚੈਰਿਟੀ ਨਹੀਂ ਸਮਝੋ, ਇਹ ਤਾਂ ਗੁਰੂ ਦਾ ਹੱਕ ਜਿਹੜਾ ਕਿ ਸਾਨੂੰ ਹਰ ਹਾਲਤ ਵਿੱਚ ਦੇਣਾ ਹੀ ਪੈਣਾ। ਜਿਵੇਂ ਬੱਚਾ ਮਾਂ-ਪਿਓ ਦਾ ਦੁੱਧ ਪੀ ਕੇ ਵੱਡਾ ਹੁੰਦਾ ਹੈ, ਫਿਰ ਉਹਨਾਂ ਦੀ ਸੇਵਾ ਕਰਦਾ ਹੈ, ਉਵੇਂ ਹੀ ਅਸੀਂ ਗੁਰੂ ਦੀ ਦਿੱਤੀ ਹਰ ਸਾਹ ਨਾਲ ਕਮਾਈ ਕਰਦੇ ਹਾਂ, ਤਾਂ ਦਸਵੰਧ ਵਾਪਸ ਕਰਨਾ ਸਾਡਾ ਫਰਜ਼ ਹੈ। ਇੱਕ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ, ਮਹਾਰਾਜ ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਦਸਵੰਧ ਕੱਢਣ ਲਈ ਵੀ ਪੈਸੇ ਨਹੀਂ। ਗੁਰੂ ਜੀ ਮੁਸਕਰਾਏ ਤੇ ਬੋਲੇ, ਜੇ ਤੇਰੇ ਕੋਲ 10 ਰੁਪਏ ਨੇ ਤਾਂ ਉਹਨਾਂ ਵਿੱਚੋਂ 1 ਰੁਪਏ ਦਾ ਦਸਵੰਧ ਕੱਢ। ਜੇ ਤੇਰੇ ਕੋਲ 1 ਰੁਪਏ ਆ ਤਾਂ ਉਹਦੇ ਵਿੱਚੋਂ 10 ਪੈਸੇ ਦਾ ਦਸਵੰਧ ਕੱਢੋ। ਜੇ ਤੇਰੇ ਕੋਲ 10 ਪੈਸੇ ਆ ਤਾਂ ਉਸ ਦੇ ਵਿੱਚੋਂ 1 ਪੈਸੇ ਦਾ ਦਸਵੰਧ ਕੱਢੋ। ਜੇ ਤੇਰੇ ਕੋਲ ਕੋਈ ਵੀ ਪੈਸਾ ਨਹੀਂ ਤਾਂ ਆਪਣੀ ਮਿਹਨਤ ਦਾ 10ਵਾਂ ਹਿੱਸਾ ਸੇਵਾ ਕਰੋ, ਮਿੱਠੇ ਬੋਲ ਬੋਲ ਕੇ ਕਿਸੇ ਨੂੰ ਨਿਹਾਲ ਕਰੋ, ਕਿਸੇ ਦੀ ਹੈਲਪ ਕਰੋ, ਸੇਵਾ ਕਰੋ। ਭਾਵ ਦਸਵੰਧ ਪੈਸੇ ਦੀ ਗੱਲ ਨਹੀਂ, ਨੀਅਤ ਦੀ ਗੱਲ ਹੈ। ਦਸਵੰਧ ਸਿੱਖ ਨੂੰ ਮਾਲਕ ਨਹੀਂ, ਸੇਵਕ ਬਣਾ ਕੇ ਰੱਖਦਾ ਹੈ। ਜਿਹੜਾ ਸਿੱਖ ਦਸਵੰਧ ਪੂਰਾ ਕੱਢਦਾ ਹੈ, ਕਦੇ ਵੀ ਗਰੀਬ ਨਹੀਂ ਰਹਿੰਦਾ, ਕਿਉਂਕਿ ਗੁਰੂ ਉਸ ਦੇ ਘਰ ਦਾ ਮਾਲਕ ਆਪ ਬਣ ਜਾਂਦਾ ਹੈ। ਜਿਵੇਂ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਦਸਵੰਧ ਗੁਰੂ ਕੋ ਭੇਟੀਆ ਤਾਂ ਘਰ ਕਾ ਮਾਲਕ ਗੁਰੂ ਹੋਏ। ਸੰਗਤ ਜੀ, ਅੱਜ ਤੋਂ ਹੀ ਠਾਣ ਲਓ, ਹਰ ਮਹੀਨੇ ਦੀ ਪਹਿਲੀ ਤਨਖਾਹ ਆਉਣ ਤੇ ਪਹਿਲਾ ਦਸਵੰਧ ਕੱਢ ਕੇ ਗੁਰੂ ਦੀ ਗੋਲਕ ਵਿੱਚ ਪਾਓ, ਜਾਂ ਫਿਰ ਇਸ ਪਰਮਾਤਮਾ ਦੀ ਬਣਾਈ ਹੋਈ ਖਲਕਤ ਦੇ ਵਿੱਚੋਂ ਕਿਸੇ ਵੀ ਲੋੜਵੰਦ ਇਨਸਾਨ ਨੂੰ, ਜਾਨਵਰ ਨੂੰ ਜਾਂ ਕਿਸੇ ਵੀ ਬਜ਼ੁਰਗ ਨੂੰ, ਕਿਸੇ ਵੀ ਲੋੜਵੰਦ ਇਨਸਾਨ ਨੂੰ ਤੁਸੀਂ ਆਪਣੇ ਦਸਵੰਧ 10ਵਾਂ ਹਿੱਸਾ ਕੱਢ ਕੇ ਉਹਨਾਂ ਦੀ ਸਹਾਇਤਾ ਵਿੱਚ ਲਗਾ ਸਕਦੇ ਹੋ। ਫਿਰ ਵੇਖੋ ਗੁਰੂ ਕਿਵੇਂ ਬਾਕੀ 90% ਨੂੰ 900% ਵਾਪਸ ਬਣਾ ਕੇ ਤੁਹਾਡੇ ਘਰ ਭੇਜਦਾ ਹੈ। ਸੋ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਸੱਚੀ ਕਹਾਣੀ ਵੀ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਬਹੁਤ ਹੀ ਇੱਕ ਡੂੰਘੀ ਕਹਾਣੀ ਹੈ, ਜਿਸ ਨੂੰ ਸੁਣ ਕੇ ਤੁਹਾਨੂੰ ਸਾਰੀ ਪੂਰੀ ਵੀਡੀਓ ਦਾ ਸਾਰਾਂਸ਼ ਸਮਝ ਆ ਜਾਵੇਗਾ। ਕਹਿੰਦੇ ਇੱਕ 14-15 ਸਾਲ ਦਾ ਲੜਕਾ ਸੀ। ਉਸ ਦੀ ਜਿਹੜੀ ਸੋਚ ਸੀ ਉਹ ਬਹੁਤ ਡੂੰਘੀ ਸੀ, ਕਿਉਂਕਿ ਉਸ ਦੀ ਜਿਹੜੀ ਮਾਂ ਸੀ ਉਹ ਗੁਰਬਾਣੀ ਵਾਲੀ ਸੀ, ਗੁਰਬਾਣੀ ਦਾ ਜਾਪ ਕਰਨ ਵਾਲੀ ਸੀ ਤੇ ਬੱਚੇ ਨੇ ਮਾਂ ਤੋਂ ਹੀ ਸੰਸਕਾਰ ਪ੍ਰਾਪਤ ਕੀਤੇ ਸਨ। ਉਹ ਕਿਸੇ ਵੀ ਗੱਲ ਨੂੰ ਬੜੀ ਗਹਿਰਾਈ ਨਾਲ ਸੋਚਦਾ ਸੀ। ਉਸ ਦੀ ਮਾਂ ਰੋਜ਼ ਉਸ ਨੂੰ ਗਿਆਨ ਦੀਆਂ ਗੱਲਾਂ ਸਿਖਾਉਂਦੀ ਸੀ, ਪੁੱਤਰ, ਦਾਨ ਕਰਨਾ ਸਭ ਤੋਂ ਵੱਡਾ ਪੁੰਨ ਹੈ। ਜੋ ਅਸੀਂ ਦੂਜਿਆਂ ਨੂੰ ਦਿੰਦੇ ਹਾਂ ਉਹ ਸਾਨੂੰ 100 ਗੁਣਾ ਵਾਪਸ ਹੋ ਕੇ ਮਿਲਦਾ ਹੈ। ਪਰ ਲੜਕਾ ਹਰ ਵਾਰ ਪੁੱਛਦਾ, ਮਾਂ ਜੀ, ਸਭ ਤੋਂ ਵੱਡਾ ਦਾਨ ਕਿਹੜਾ ਹੈ? ਇੱਕ ਦਿਨ ਮਾਂ ਨੇ ਉਸ ਨੂੰ ਕਿਹਾ, ਚੱਲ ਤੈਨੂੰ ਮੈਂ ਦੱਸਦੀ ਹਾਂ ਕਿ ਦਾਨ ਸਭ ਤੋਂ ਵੱਡਾ ਕਿਹੜਾ ਹੈ। ਆਪਣੇ ਪਿੰਡ ਦੇ ਵਿੱਚ ਇੱਕ ਸਾਧ ਬਾਬਾ ਜੀ ਆਏ ਹਨ, ਜੋ ਕਿ ਬਹੁਤ ਹੀ ਧਾਰਮਿਕ ਬਿਰਤੀ ਵਾਲੇ ਹਨ। ਉਹਨਾਂ ਨੂੰ ਇਹ ਸਭ ਕੁਝ ਪਤਾ ਹੈ ਤੇ ਉਹ ਤੈਨੂੰ ਬਹੁਤ ਹੀ ਚੰਗੀ ਤਰ੍ਹਾਂ ਸਮਝਾ ਦੇਣਗੇ ਕਿ ਸਭ ਤੋਂ ਵੱਡਾ ਦਾਨ ਕੀ ਹੈ।
ਸਾਧ ਬਾਬੇ ਨੇ ਲੜਕੇ ਨੂੰ ਪਿਆਰ ਨਾਲ ਵੇਖਿਆ, ਪੁੱਤਰ, ਸਭ ਤੋਂ ਵੱਡਾ ਦਾਨ ਮੈਂ ਤੈਨੂੰ ਦੱਸਾਂਗਾ ਕਿ ਕਿਹੜਾ, ਪਰ ਉਸ ਤੋਂ ਪਹਿਲਾਂ ਤੈਨੂੰ 5 ਦਿਨ ਮੇਰੇ ਕੋਲ ਰਹਿਣਾ ਪਵੇਗਾ ਤੇ ਉਹਨਾਂ 5 ਦਿਨਾਂ ਦੇ ਵਿੱਚ ਮੈਂ ਤੈਨੂੰ ਹਰ ਰੋਜ਼ ਇੱਕ ਨਵਾਂ ਸਬਕ ਦੇਵਾਂਗਾ, ਜਿਸ ਸਬਕ ਨੂੰ ਸਿੱਖ ਕੇ ਤੈਨੂੰ ਪਤਾ ਲੱਗੇਗਾ ਕਿ ਸਭ ਤੋਂ ਵੱਡਾ ਦਾਨ ਕਿਹੜਾ ਹੈ। ਹੁਣ ਉਹ ਲੜਕਾ ਆਪਣੀ ਮਾਂ ਵੱਲ ਵੇਖਦਾ ਤੇ ਮਾਂ ਤੋਂ ਇਜਾਜ਼ਤ ਲੈਂਦਾ ਕਿ ਮਾਂ, ਮੈਂ ਬਾਬਾ ਜੀ ਦੇ ਕੋਲ ਰਹਿ ਸਕਦਾ ਸਭ ਤੋਂ ਵੱਡਾ ਦਾਨ ਜਾਣਨ ਦੇ ਲਈ? ਤਾਂ ਉਸ ਦੀ ਮਾਂ ਨੇ ਬਾਬਾ ਜੀ ਤੇ ਵਿਸ਼ਵਾਸ ਕਰਕੇ ਉਸ ਬੱਚੇ ਨੂੰ ਬਾਬਾ ਜੀ ਕੋਲ ਰੱਖ ਦਿੱਤਾ। ਬਾਬਾ ਜੀ ਨੇ ਉਸ ਬੱਚੇ ਨੂੰ ਆਪਣੇ ਕੋਲ ਛੋਟੇ ਛੋਟੇ ਮੋਟੇ ਕੰਮ ਕਰਾਉਣੇ ਸ਼ੁਰੂ ਕੀਤੇ। ਰਾਤ ਹੋਈ, ਦਿਨ ਚੜ੍ਹਿਆ, ਦੂਸਰਾ ਦਿਨ ਅੰਮ੍ਰਿਤ ਵੇਲੇ ਉੱਠੇ। ਸਵੇਰੇ ਸਵੇਰੇ ਦੋਵੇਂ ਜੰਗਲ ਵਿੱਚੋਂ ਲੰਘ ਰਹੇ ਸਨ। ਇੱਕ ਬੁੱਢੀ ਮਾਤਾ ਭਾਰੀ ਲੱਕੜਾਂ ਦਾ ਗੱਟਾ ਸਿਰ ਤੇ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਲੜਕਾ ਦੌੜ ਕੇ ਗਿਆ, ਗੱਟਾ ਚੁੱਕਿਆ ਤੇ ਮਾਤਾ ਦੇ ਘਰ ਤੱਕ ਛੱਡ ਆਇਆ। ਮਾਤਾ ਨੇ ਦੁਆਵਾਂ ਦਿੱਤੀਆਂ, ਲੜਕੇ ਨੂੰ ਬੜਾ ਸੁੱਖ ਮਹਿਸੂਸ ਹੋਇਆ। ਸਾਧ ਬਾਬੇ ਨੇ ਕਿਹਾ ਕਿ ਪੁੱਤਰ, ਸੇਵਾ ਦਾ ਦਾਨ ਬਹੁਤ ਚੰਗਾ ਦਾਨ ਹੈ। ਤਾਂ ਉਸ ਲੜਕੇ ਨੇ ਕਿਹਾ ਕਿ ਬਾਬਾ ਜੀ, ਕੀ ਸੇਵਾ ਦਾ ਦਾਨ ਸਭ ਤੋਂ ਵੱਡਾ ਦਾਨ ਹੈ? ਪਰ ਸਾਧ ਜੀ ਨੇ ਕਿਹਾ ਕਿ ਨਹੀਂ, ਪਰ ਇਸ ਤੋਂ ਵੱਡਾ ਦਾਨ ਕੋਈ ਹੋਰ ਦਾਨ ਹੈ। ਦੂਸਰੇ ਦਿਨ ਫਿਰ ਉਹ ਰਸਤੇ ਵਿੱਚ ਜਾ ਰਹੇ ਸਨ। ਉਹਨਾਂ ਨੂੰ ਰਸਤੇ ਦੇ ਵਿੱਚ ਇੱਕ ਗਰੀਬ ਬੱਚਾ ਮਿਲਿਆ ਜੋ ਬਹੁਤ ਹੀ ਰੋ ਰਿਹਾ ਸੀ। ਉਸ ਦੀਆਂ ਜੁੱਤੀਆਂ ਫਟ ਗਈਆਂ ਸਨ, ਠੰਡ ਵਿੱਚ ਪੈਰ ਲਾਲ ਹੋ ਗਏ ਸਨ। ਲੜਕੇ ਨੇ ਆਪਣੇ ਪੈਰਾਂ ਵਾਲੀਆਂ ਜੁੱਤੀਆਂ ਉਤਾਰ ਕੇ ਉਸ ਨੂੰ ਪਹਿਨਾ ਦਿੱਤੀਆਂ ਤੇ ਖੁਦ ਨੰਗੇ ਪੈਰੀ ਚੱਲ ਪਿਆ। ਤੇ ਹੁਣ ਲੜਕੇ ਨੇ ਸਾਧ ਬਾਬੇ ਨੂੰ ਕਿਹਾ, ਬਾਬਾ ਜੀ, ਕੀ ਇਹ ਸਭ ਤੋਂ ਵੱਡਾ ਮੇਰਾ ਦਾਨ ਸੀ ਜਿਹੜਾ ਮੈਂ ਅੱਜ ਕੀਤਾ? ਤਾਂ ਬਾਬਾ ਜੀ ਨੇ ਕਿਹਾ, ਇਹ ਤੇਰਾ ਦਾਨ ਵਸਤੂ ਦਾ ਦਾਨ ਹੈ, ਇਹ ਵੀ ਬਹੁਤ ਵੱਡਾ ਚੰਗਾ ਦਾਨ ਹੈ, ਪਰ ਉਹ ਜਿਹੜਾ ਦਾਨ ਮੈਂ ਤੈਨੂੰ ਦੱਸਣਾ ਉਹ ਇਸ ਤੋਂ ਵੀ ਵੱਡਾ ਦਾਨ ਹੈ। ਤੀਸਰਾ ਦਿਨ ਆਇਆ, ਬਜ਼ੁਰਗ ਤੇ ਉਹ ਬੱਚਾ ਫਿਰ ਤੋਂ ਆਪਣੇ ਰਾਹ ਤੁਰ ਪਏ। ਉਹਨਾਂ ਨੂੰ ਇੱਕ ਬਜ਼ੁਰਗ ਬਿਮਾਰ ਬੰਦਾ ਰੋਂਦਾ ਹੋਇਆ ਦਿਖਾਈ ਦਿੱਤਾ। ਜਦੋਂ ਉਹਨਾਂ ਦੋਵਾਂ ਨੇ ਉਹ ਦੇਖਿਆ ਤਾਂ ਉਹ ਬੱਚਾ ਉਸ ਕੋਲ ਭੱਜ ਕੇ ਨੱਠ ਕੇ ਗਿਆ। ਉਸ ਨੂੰ ਦਵਾਈ ਦੀ ਸਖਤ ਲੋੜ ਸੀ, ਪਰ ਉਸ ਕੋਲ ਪੈਸੇ ਨਹੀਂ ਸਨ। ਲੜਕੇ ਨੇ ਆਪਣੇ ਕੋਲ ਜੋ ਉਸ ਦੀ ਮਾਂ ਨੇ ਉਸ ਨੂੰ ਕੁਝ ਪੈਸੇ ਦਿੱਤੇ ਸਨ, ਉਹਨਾਂ ਪੈਸਿਆਂ ਦੀ ਦਵਾਈ ਲਿਆ ਕੇ ਦਿੱਤੀ ਤੇ ਉਸ ਸਾਧ ਬਾਬੇ ਨੂੰ ਵੀ ਉਹ ਦਵਾ, ਸੌਰੀ, ਉਸ ਬਾਬਾ ਜੀ ਨੂੰ ਜੋ ਬਿਮਾਰ ਬਜ਼ੁਰਗ ਸੀ, ਉਸ ਨੂੰ ਉਹ ਦਵਾਈ ਦਿੱਤੀ। ਦਵਾਈ ਖਵਾਲ ਕੇ ਬੱਚਾ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਤੇ ਉਹ ਬਜ਼ੁਰਗ ਬਾਬਾ ਜੀ ਨੇ ਉਸ ਨੂੰ ਬਹੁਤ ਹੀ ਦੁਆਵਾਂ ਦਿੱਤੀਆਂ। ਤਾਂ ਹੁਣ ਲੜਕੇ ਨੇ ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਕੀ ਮੇਰਾ ਇਹ ਸਭ ਤੋਂ ਵੱਡਾ ਦਾਨ ਹੈ ਜਿਹੜਾ ਮੈਂ ਧਨ ਦਾ ਦਾਨ ਕੀਤਾ? ਤਾਂ ਬਾਬਾ ਜੀ ਨੇ ਕਿਹਾ ਕਿ ਧਨ ਦਾ ਦਾਨ ਚੰਗਾ ਹੈ, ਪਰ ਇਸ ਤੋਂ ਵੀ ਉੱਚਾ ਦਾਨ ਕੋਈ ਹੋਰ ਹੈ। ਚੌਥਾ ਦਿਨ ਆਇਆ, ਜੰਗਲ ਵਿੱਚ ਇੱਕ ਨੌਜਵਾਨ ਬੈਠਾ ਰੋ ਰਿਹਾ ਸੀ। ਸਾਧ ਬਾਬਾ ਤੇ ਉਹ ਲੜਕਾ ਜੰਗਲ ਵਿੱਚ ਆ ਰਹੇ ਸਨ। ਉਸ ਨੌਜਵਾਨ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਘਰ ਜਾਣ ਲਈ ਟਿਕਟ ਦੇ ਪੈਸੇ ਵੀ ਨਹੀਂ ਸਨ। ਉਹ ਬਹੁਤ ਹੀ ਨਿਰਾਸ਼ ਹੋ ਕੇ ਰੋ ਰਿਹਾ ਸੀ, ਕਿਉਂਕਿ ਉਸ ਨੌਜਵਾਨ ਨੇ ਜਿੰਨੇ ਵੀ ਪੈਸੇ ਕਮਾਏ ਸਨ ਤਾਂ ਚੋਰ ਉਸ ਤੋਂ ਲੁੱਟ ਕੇ ਲੈ ਗਏ ਸਨ।
ਸਾਧ ਬਾਬੇ ਨੇ ਲੜਕੇ ਨੂੰ ਰੋਕਿਆ ਤੇ ਕਿਹਾ, ਅੱਜ ਤੂੰ ਇਸ ਨੂੰ ਨਾ ਪੈਸੇ ਦੇਣਾ। ਜੇਕਰ ਤੂੰ ਇਸ ਨੂੰ ਪੈਸੇ ਦੇ ਦੇਵੇਂਗਾ ਨਾ, ਤਾਂ ਤੇਰੀ ਗੱਲ ਉਲਟ ਹੋ ਜਾਵੇਗੀ। ਨਾ ਹੀ ਤੂੰ ਇਸ ਨੂੰ ਖਾਣ ਨੂੰ ਕੁਝ ਦੇਣਾ ਤੇ ਨਾ ਹੀ ਇਸ ਨੂੰ ਕੁਝ ਪੈਸੇ ਦੇਣੇ। ਸਿਰਫ ਇਸ ਦੇ ਕੋਲ ਕੁਝ ਮਿੰਟ ਦੇ ਲਈ ਬੈਠ ਜਾ, ਇਸ ਦੀਆਂ ਗੱਲਾਂ ਸੁਣ ਤੇ ਇਸ ਨੂੰ ਦਿਲਾਸਾ ਦੇ ਦੇ। ਲੜਕਾ ਉਸ ਲੜਕੇ ਕੋਲ ਗਿਆ, ਨੌਜਵਾਨ ਕੋਲ, ਤੇ ਉਸ ਕੋਲ ਜਾ ਕੇ ਬੈਠ ਗਿਆ। ਨੌਜਵਾਨ ਨੇ ਆਪਣਾ ਸਾਰਾ ਦੁੱਖ ਸੁਣਾਇਆ। ਲੜਕੇ ਨੇ ਪਿਆਰ ਨਾਲ ਕਿਹਾ, ਭਰਾ ਜੀ, ਇੱਕ ਨੌਕਰੀ ਗਈ ਤਾਂ ਕੀ ਹੋਇਆ? ਤੁਹਾਡੇ ਅੰਦਰ ਹੁਨਰ ਹੈ, ਹਿੰਮਤ ਹੈ, ਵਾਹਿਗੁਰੂ ਤੁਹਾਨੂੰ ਬਹੁਤ ਚੰਗੀ ਨੌਕਰੀ ਦੇਣਗੇ। ਉੱਠੋ, ਫਿਰ ਤੋਂ ਕੋਸ਼ਿਸ਼ ਕਰੋ। ਨੌਜਵਾਨ ਦੀਆਂ ਅੱਖਾਂ ਵਿੱਚੋਂ ਚਮਕ ਆ ਗਈ। ਉਸਨੇ ਕਿਹਾ, ਭਰਾ, ਤੇਰੇ ਇਹ ਸ਼ਬਦਾਂ ਨੇ ਮੈਨੂੰ ਨਵੀਂ ਜ਼ਿੰਦਗੀ ਦੇ ਦਿੱਤੀ ਆ। ਸਾਧ ਬਾਬਾ ਮੁਸਕਰਾਇਆ ਤੇ ਕਿਹਾ, ਹੁਣ ਸਮਝ ਆਇਆ? ਦਿਲਾਸੇ ਦਾ ਦਾਨ, ਹੌਸਲੇ ਦਾ ਦਾਨ, ਇਹ ਬਹੁਤ ਵੱਡਾ ਦਾਨ ਹੈ। ਕਲਯੁਗ ਦੀ ਦੁਨੀਆ ਦੇ ਵਿੱਚ ਇਹ ਦਾਨ ਸਭ ਤੋਂ ਵੱਡਾ ਦਾਨ ਹੈ। ਜੇਕਰ ਅਸੀਂ ਕਿਸੇ ਇਨਸਾਨ ਨੂੰ ਆਪਣੇ ਮੁਖ ਦੇ ਵਿੱਚੋਂ ਜਾ ਕੇ ਦਿਲਾਸਾ ਦਵਾਂਗੇ ਨਾ, ਤਾਂ ਉਹ ਕਿਤੇ ਨਾ ਕਿਤੇ ਹੌਸਲੇ ਵਾਲਾ ਹੋ ਜਾਵੇਗਾ। ਪਰ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਸ ਤੋਂ ਵੱਡਾ ਦਾਨ ਵੀ ਇੱਕ ਹੋਰ ਦਾਨ ਹੈ। ਜਦੋਂ ਪੰਜਵਾਂ ਦਿਨ ਆਇਆ ਤਾਂ ਸਾਧ ਬਾਬਾ ਲੜਕੇ ਨੂੰ ਇੱਕ ਖੂਹ ਕੋਲ ਲੈ ਗਿਆ। ਉੱਥੇ ਪਤੀ ਪਤਨੀ ਝਗੜ ਰਹੇ ਸਨ। ਪਤੀ ਗੁੱਸੇ ਵਿੱਚ ਸੀ ਕਿਉਂਕਿ ਉਸਦੇ ਵੱਡੇ ਭਰਾ ਨੇ ਸਾਰਿਆਂ ਸਾਹਮਣੇ ਉਸ ਦਾ ਬਹੁਤ ਅਪਮਾਨ ਕੀਤਾ ਸੀ। ਉਹ ਬੋਲ ਰਿਹਾ ਸੀ ਕਿ ਮੈਂ ਉਸ ਨੂੰ ਜ਼ਿੰਦਗੀ ਵਿੱਚ ਮਾਫ ਨਹੀਂ ਕਰਾਂਗਾ। ਉਸ ਦੇ ਸ਼ਬਦ ਮੇਰੇ ਦਿਲ ਵਿੱਚ ਤੀਰ ਵਾਂਗ ਚੁੱਭੇ ਹੋਏ ਨੇ। ਥੋੜੀ ਦੇਰ ਬਾਅਦ ਉਸ ਦਾ ਵੱਡਾ ਭਰਾ ਆਇਆ, ਅੱਖਾਂ ਵਿੱਚ ਹੰਝੂ, ਹੱਥ ਜੋੜ ਕੇ ਬੋਲਿਆ, ਭਰਾ, ਮੈਂ ਗੁੱਸੇ ਵਿੱਚ ਬਹੁਤ ਕੁਝ ਬੋਲ ਗਿਆ, ਮੈਂ ਬਹੁਤ ਸ਼ਰਮਿੰਦਾ ਹਾਂ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਸਾਡਾ ਰਿਸ਼ਤਾ ਟੁੱਟ ਜਾਵੇਗਾ ਤਾਂ ਮੈਂ ਮਰ ਜਾਵਾਂਗਾ। ਛੋਟਾ ਭਰਾ ਪਹਿਲਾਂ ਚੁੱਪ ਰਿਹਾ। ਫਿਰ ਉਸਨੇ ਵੱਡੇ ਭਰਾ ਨੂੰ ਗਲ ਨਾਲ ਲਾ ਲਿਆ ਤੇ ਕਿਹਾ, ਭਰਾ ਜੀ, ਸਭ ਭੁੱਲ ਗਿਆ, ਤੂੰ ਮੇਰਾ ਵੱਡਾ ਭਰਾ ਹੈ, ਤੇਰੇ ਬਿਨਾਂ ਮੇਰਾ ਘਰ ਵੀ ਸੁੰਨਾ ਹੈ। ਦੋਵੇਂ ਭਰਾ ਗਲ ਨਾਲ ਲੱਗ ਕੇ ਰੋਏ। ਉਹਨਾਂ ਦੇ ਚਿਹਰਿਆਂ ਤੇ ਸੁੱਖ ਦੀ ਚਮਕ ਸੀ। ਸਾਧ ਬਾਬੇ ਨੇ ਲੜਕੇ ਵੱਲ ਵੇਖ ਕੇ ਕਿਹਾ, ਪੁੱਤਰ, ਹੁਣ ਸਮਝ ਆ ਗਿਆ? ਸਭ ਤੋਂ ਵੱਡਾ ਦਾਨ ਹੈ ਮਾਫੀ ਦਾ ਦਾਨ। ਜਿਸ ਨੇ ਸਾਨੂੰ ਸੁੱਖ ਦਿੱਤਾ, ਤਕਲੀਫ ਦਿੱਤੀ, ਉਸ ਨੂੰ ਦਿਲੋਂ ਮਾਫ ਕਰ ਦੇਣਾ, ਇਹ ਸਭ ਤੋਂ ਔਖਾ ਹੈ, ਪਰ ਇਹੀ ਸਭ ਤੋਂ ਵੱਡਾ ਅੱਜ ਦੀ ਦੁਨੀਆ ਦੇ ਵਿੱਚ ਪੁੰਨ ਹੈ। ਜਦੋਂ ਅਸੀਂ ਕਿਸੇ ਨੂੰ ਮਾਫ ਕਰਦੇ ਹਾਂ ਤਾਂ ਸਾਡੇ ਦਿਲ ਦਾ ਬੋਝ ਵੀ ਹਲਕਾ ਹੋ ਜਾਂਦਾ ਹੈ ਤੇ ਸਾਹਮਣੇ ਵਾਲੇ ਦਾ ਵੀ। ਲੜਕਾ ਚੁੱਪ ਕਰਕੇ ਬੈਠ ਗਿਆ। ਫਿਰ ਉਸਨੇ ਸਾਧ ਬਾਬੇ ਦੇ ਚਰਨ ਛੂਹ ਕੇ ਕਿਹਾ, ਬਾਬਾ ਜੀ, ਤੁਸੀਂ ਮੈਨੂੰ ਜ਼ਿੰਦਗੀ ਦਾ ਸਭ ਤੋਂ ਕੀਮਤੀ ਸਬਕ ਸਿਖਾਇਆ ਕਿ ਅੱਜ ਕੱਲ੍ਹ ਕਲਯੁਗ ਦੀ ਦੁਨੀਆ ਦੇ ਵਿੱਚ ਜਿਹੜੇ ਦਾਨ ਸਭ ਤੋਂ ਵੱਡਾ ਦਾਨ ਹੈ ਨਾ, ਇੱਕ ਤਾਂ ਕਿਸੇ ਨੂੰ ਹੌਸਲਾ ਅਫਜ਼ਾਈ ਦੇਣਾ, ਕਿਸੇ ਗਲਤ ਰਸਤੇ ਨਾ ਪਾਉਣਾ, ਤੇ ਦੂਸਰਾ ਮਾਫੀ ਦਾ ਦਾਨ। ਇਹ ਦੋ ਦਾਨ ਨੇ ਜਿਹੜੇ ਬਹੁਤ ਹੀ ਵੱਡੇ ਦਾਨ ਨੇ। ਜੇਕਰ ਇਹਨਾਂ ਵਿੱਚੋਂ ਅਸੀਂ ਇੱਕ ਦਾਨ ਵੀ ਕਰਾਂਗੇ ਨਾ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣਾ ਹੀ ਹੋਣਾ ਤੇ ਸਾਡੇ ਰਿਸ਼ਤਿਆਂ ਦੇ ਵਿੱਚ ਕਦੇ ਵੀ ਦਰਾੜ ਨਹੀਂ ਆ ਸਕਦੀ।
ਕਿਉਂਕਿ ਜਦੋਂ ਅਸੀਂ ਆਪਣੀ ਲੜਾਈ ਝਗੜੇ ਤੇ ਦੁੱਖਾਂ ਨੂੰ, ਦੁੱਖਾਂ ਦੇ ਕਾਰਨ ਨੂੰ, ਦੁੱਖਾਂ ਦਾ ਕਾਰਨ ਸਮਝਣ ਵਾਲੇ ਇਨਸਾਨਾਂ ਨੂੰ ਮਾਫ ਕਰਨਾ ਨਹੀਂ ਨਾ ਸਿੱਖਦੇ, ਓਨਾ ਚਿਰ ਅਸੀਂ ਕਦੇ ਵੀ ਅੱਗੇ ਨਹੀਂ ਵੱਧਦੇ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਹੈ ਕਿ ਮੇਰੇ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਜੋ ਰੀਤ ਚਲਾਈ ਹੈ ਨਾ ਦਸਵੰਧ ਦੀ, ਉਸ ਦਸਵੰਧ ਦੇ ਨਾਲ ਨਾਲ ਆਪਾਂ ਨੇ ਇਹ ਦਾਨ ਵੀ ਜ਼ਰੂਰ ਕਰਨੇ ਆ। ਮਾਫੀ ਦਾ ਦਾਨ, ਹੌਸਲੇ ਦਾ ਦਾਨ ਅਤੇ ਕਿਸੇ ਦਾ ਦੁੱਖ ਸੁਣ ਕੇ ਉਸ ਨੂੰ ਹੌਸਲਾ ਅਫਜ਼ਾਈ ਦੇਣੀ। ਇਹ ਦਾਨ ਸਾਨੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਕਰਨੇ ਚਾਹੀਦੇ ਨੇ। ਜੇ ਅੱਜ ਕੋਈ ਤੁਹਾਨੂੰ ਦੁੱਖ ਦੇ ਰਿਹਾ ਹੈ, ਕੋਈ ਪੁਰਾਣੀ ਗਿਲਾ ਹੈ, ਕੋਈ ਰਿਸ਼ਤੇਦਾਰ, ਦੋਸਤ ਜਾਂ ਘਰ ਵਾਲਾ, ਅੱਜ ਹੀ ਮਾਫ ਕਰ ਦਿਓ। ਮਾਫੀ ਮੰਗਣੀ ਵੀ ਵੱਡੀ ਗੱਲ ਹੈ ਤੇ ਮਾਫ ਕਰਨਾ ਉਸ ਤੋਂ ਵੀ ਵੱਡਾ ਦਾਨ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਕਰਦੇ ਹਾਂ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਜੇਕਰ ਕੋਈ ਵੀਡੀਓ ਦੇ ਵਿੱਚ ਗਲਤ ਬੋਲਿਆ ਗਿਆ ਹੋਵੇ ਤਾਂ ਆਪਣੀ ਛੋਟੀ ਵੱਡੀ ਧੀ ਸਮਝ ਕੇ ਜਾਂ ਭੈਣ ਸਮਝ ਕੇ ਮੁਆਫ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।